ਹਰਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ ਵੀਰ ਜੀ। ਅੱਜ ਆਪਣੇ ਕੋਲ ਦੋ ਵਛੀਆਂ ਨੇ, ਇੱਕ ਸੂਈ ਹੈ ਤੇ ਇੱਕ ਸੂਣ ਵਾਲੀ, ਵੱਡੀਆਂ ਵਛੀਆਂ ਦੋਵੇਂ ਹੀ। ਵੀਰ ਜੀ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ ਵੀਰ ਜੀ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਚੱਕੇ। ਆਓ ਵੀਰ ਜੀ, ਕਰਦੇ ਹਾਂ ਗੱਲਬਾਤ, ਦਿਖਾਉਂਦੇ ਹਾਂ ਤੁਹਾਨੂੰ ਵਹਿੜਾਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰ ਜੀ। ਦੋ ਨਗੀਨੇ ਦਿਖਾਉਣੇ ਅੱਜ ਆਪਾਂ।
ਠੀਕ ਜੀ ਵੀਰ ਜੀ।
ਆਹ ਵੱਛੀ ਵੀਰ ਜੀ ਰਾਤ ਦੀ ਸੂਈ ਜੇ, ਦੂਜਾ ਸੂਆ ਜੀ, ਵੇਖੋ ਤੋਹਫਾ ਹੀ ਆ।
ਕਿੰਨਾ ਕੁ ਬੋਲਾ ਵੀਰ ਜੀ ਥੱਲੇ?
ਬੋਲਾ ਵੀਰ ਜੀ ਗਿਆਰਾਂ ਬਾਰਾਂ ਕਿਲੋ ਹੋਣਾ ਜੇ।
ਤੇ ਬੱਚਾ ਕੀ ਜੇ ਮਗਰ?
ਮਗਰ ਵੱਛਾ ਜੀ।
ਠੀਕ ਜੀ।
ਵੇਖੋ ਵੀਰ ਜੀ ਵੱਛੀ, ਦੂਜਾ ਸੂਆ ਜੀ, ਰਾਤ ਦੀ ਸੂਈ ਜੇ ਵੀਰ। ਥਣ ਦਿਖਾਓ ਵੱਛੀ ਦਾ ਤੁਸੀਂ, ਥਣ ਚੱਡਾ ਵੇਖੋ ਕਿੱਡਾ ਸੋਹਣਾ ਥਣ ਲੱਗਾ, ਵੇਖੋ ਵੀਰ ਜੀ ਆ ਵੇਖੋ ਥਣ, ਐ ਮਈਆਂ ਦਾ ਥਣ ਲੱਗਾ, ਇਹ ਚੋਣ ਵੀ ਮੱਛੀ ਮੋਟਰ ਵਰਗੀ ਲੱਗੀ ਆ।
ਥਾਨ ਬਹੁਤ ਵਧੀਆ ਥਣ ਲੱਗਾ ਵੀਰ ਜੀ।
ਮੱਛੀ ਬਹੁਤ ਜ਼ਿਆਦਾ ਚੰਗੀ, ਬਸ ਭੁੱਖੀ ਥੋੜੀ ਜਿਹੀ, ਮਤਲਬ ਫੁੱਟ ਭੱਜ ਹੋ ਗਈ ਥੋੜੀ ਬਹੁਤੀ।
ਹਾਂਜੀ ਹਾਂਜੀ, ਤਾਜ਼ੀ ਸੂਈ ਹੈ ਨਾ ਵੀਰ ਜੀ? ਤਾਜ਼ੀ
ਵੀਰ ਜੀ ਰਾਤ ਦੀ ਸੂਈ ਜੇ।
ਠੀਕ ਜੀ।
ਵੀਰ ਜੀ ਮੁੱਲ ਪੈਂਹਠ ਕਰੀਏ, ਸੱਠ ਕਰੀਏ, ਪਚਵੰਜਾ ਹਜ਼ਾਰ ਦੀ ਵੱਛੀ ਦੇਣੀ, ਹਾਂ ਨਾ ਹੀ ਉਹ ਚ ਛੋੜ ਹੀ ਹੋਊਗੀ।
ਹਾਂਜੀ। ਠੀਕ ਜੀ। ਠੀਕ ਜੀ।
ਵੱਛੀ ਵੇਖ ਲਓ ਗੱਡੀ ਚੰਗੀ ਜੀ।
ਨਹੀਂ, ਬਹੁਤ ਵਧੀਆ ਵੱਛੀ ਜੀ।
ਵੀਰ ਜੀ ਆਹ ਵੱਛੀ ਤੇ ਗੱਭਣ,
ਠੀਕ ਜੀ।
ਇਹ ਵੱਛੀ ਲੈ ਜੂਗੀ ਦਸ ਲੈ ਜੇ, ਪੰਜ ਲੈ ਜੇ, ਦੂਜਾ ਸੂਆ ਵੱਛੀ ਵੱਡੀ, ਫੁੱਲ ਵੱਡੀ।
ਆ ਵੱਛੀ ਤੇ ਪੂਰੀ ਵੱਡੀ ਵੀਰ ਜੀ।
ਦੇਖੋ ਵੀਰ ਜੀ ਵੱਛੀ
ਥਣ ਵੀ ਬਹੁਤ ਵਧੀਆ ਲੱਗਾ ਵੀਰ ਜੀ।
ਐ ਮਈਆਂ ਵਾਲਾ ਥਣ ਲੱਗਾ, ਦਿਖਾਓ ਥਣ ਚੱਡਾ ਦਿਖਾਓ ਤੁਸੀਂ ਲਾਗੇ ਕਰਕੇ ਜਰਾ ਵੇਖ ਵੇਖੋ ਵੈੜ ਠੰਡੀ ਸੀਲ ਵੈੜ ਵੇਖੋ, ਕੋਈ ਚੱਕਰ ਨਹੀਂ ਹੈ।
ਬਹੁਤ ਵੱਡੀ ਵੱਛੀ ਵੀਰ ਜੀ।
ਆਜੋ
ਦੱਸੋ ਵੀਰ ਜੀ ਫਿਰ।
ਵੀਰ ਜੀ ਮੁੱਲ ਪਝੱਤਰ ਕਰੀਏ, ਸੱਤਰ ਕਰੀਏ, ਪੈਂਹਠ ਹਜ਼ਾਰ ਦੀ ਛੋਟ ਛਾਟ ਕਰ ਦਾਂਗੇ।
ਠੀਕ ਜੀ।
ਵੱਛੀ ਵੇਖ ਲਓ,
ਫੁੱਲ ਵੱਡੀ ਆ ਵੱਛੀ ਤੇ।
ਫੁੱਲ ਵੱਡੀ ਵੱਛੀ ਵੇਖ ਲਓ, ਬਰਾਬਰ ਬਰਾਬਰ ਆਉਂਦੀ ਹੈ।
ਹਾਂਜੀ।
ਬਾਕੀ ਆਏ ਗਏ ਵੀਰ ਦਾ ਮਾਨ ਤਾਂ ਜ਼ਰੂਰ ਹੋਏਗਾ। ਵਹਿੜਾ ਵੇਖੋ ਤੁਸੀਂ ਕਿੱਡੇ ਕਿੱਡੀ ਚੰਗੀ ਵਹਿੜ ਆ।
ਠੀਕ। ਤੇ ਆਪਣੇ ਕੋਲ ਵੱਡੀਆਂ ਝੋਟੀਆਂ ਵੀਰ ਜੀ ਵੇਚਦੀਆਂ ਜੀ?
ਝੋਟੀਆਂ ਵੀਰ ਜੀ ਵੇਖੀਆਂ, ਉਧਰ ਹੀ ਵੇਖੀ ਜਿੱਧਰ ਵੀਡੀਓ ਪਾਈ ਆ।
ਠੀਕ ਜੀ।
ਤੋਕੜ ਗੱਭਣ ਨਹੀਂ ਹੈਗੀ ਜੀ ਇੱਕ, ਦਿਖਾ ਦਈਏ ਵੀ
ਠੀਕ ਜੀ। ਦਿਖਾਇਓ ਹਾਂ।
ਦੋਸਤਾਂ।
ਵੱਡੀ ਮਹੀਂ ਵੀਰ ਜੀ ਇਹ ਵੀ।
ਵੀਰ ਜੀ ਫੁੱਲ ਵੱਡੀ ਮੱਝ ਜੀ, ਆ ਜਾ
ਕਿੰਨੇ ਚਿਰ ਦੀ ਵੀਰ ਜੀ ਗੱਭਣ ਜੇ?
ਵੀਰ ਜੀ। ਇਹਨੂੰ ਮਤਲਬ ਤੀਜਾ ਮਹੀਨਾ ਜਾਣ ਡਿਆ, ਨਵੇਂ ਸਾਲ ਦੀ ਬਣੀ ਜੀ,
ਠੀਕ ਜੀ।
ਨਵੇਂ ਸਾਲ ਵਾਲੇ ਦਿਨ ਬਣੀ।
ਥਣ ਬਹੁਤ ਵਧੀਆ ਵੀਰ ਜੀ।
ਵੱਡੀ ਮਹੀਂ ਵੀਰ ਜੀ, ਫੁੱਲ ਵੱਡੀ ਮਹੀਂ,
ਹਾਂਜੀ ਹਾਂਜੀ।
ਕੋਕੀ ਲੱਥੀ ਇੱਕ ਸਿੰਗ ਦੀ।
ਠੀਕ ਜੀ।
ਫੁੱਲ ਵੱਡੀ ਮਹੀਂ ਵੀਰ ਜੀ ਵੇਖੋ। ਤੇ ਕਿੰਨਾ ਕੁ ਦੁੱਧ ਜੇ ਵੀਰ ਜੀ ਇਹ ਥੱਲੇ?
ਵੀਰ ਜੀ ਦੁੱਧ ਛੇ ਸੱਤ ਕਿਲੋ ਹੋਊਗਾ, ਪਹਾੜੇ ਮਹੀਂ ਮਿਲਦੀ ਆ।
ਠੀਕ ਜੀ। ਠੀਕ ਜੀ। ਤੇ ਕੀ ਮੁੱਲ ਜੇ ਇਹਦਾ?
ਵੀਰ ਜੀ ਮੁੱਲ ਸੱਤਰ ਕਰੀਏ, ਬਹੱਤਰ ਕਰੀਏ, ਪੈਂਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ ਇਹਦਾ ਵੀ, ਛੋਟ ਛਾਟ ਕਰ ਦਾਂਗੇ।
ਠੀਕ ਜੀ, ਛੋਟ ਛਾਟ ਕਰ ਦੋਗੇ?
ਬਾਕੀ ਮਹੀਂ ਵੱਡੀ ਆ, ਫੁੱਲ ਵੱਡੀ ਮਹੀਂ।
ਹਾਂਜੀ।
ਬਾਕੀ ਆਹ ਦੋ ਵੱਛੀਆਂ ਨੇ,
ਠੀਕ ਜੀ।
ਜਿਹੜੇ ਵੀਰ ਨੇ ਲੈਣੀ ਹੋਏਗੀ ਮੇਰਾ ਵੀਰ ਨੰਬਰ ਸਕਰੀਨ ਤੇ ਚੱਲੂਗਾ, ਗੱਲਬਾਤ ਕਰ ਲਿਓ।